Sangrur ਦੇ Meritorious School ਦਾ ਮਾਮਲਾ, Sangrur ਦੇ ਘਾਬਤਾ ਦਾ ਇਹ Meritorious School ਦੁਬਾਰਾ ਵਿਵਾਦਾਂ ਦੇ ਵਿੱਚ ਆ ਗਿਆ ਆ। ਇੱਕ ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਖੁਦਕੁਸ਼ੀ ਕਰ ਗਿਆ ਆ। ਉਸ ਦੀ ਲਾਸ਼ ਹੋਸਟਲ ਦੇ ਕਮਰੇ ਦੇ ਵਿੱਚ ਫਾਹੇ ਨਾਲ ਲਟਕੀ ਹੋਈ ਬਰਾਮਦ ਹੋਈ ਹੈ। ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਹੈ। ਦੱਸ ਦਈਏ ਕਿ ਪ੍ਰੀ ਬੋਰਡਸ ਨੂੰ ਲੈ ਕੇ ਚਰਚਾਵਾਂ ਚੱਲੀਆਂ ਹੋਈਆਂ ਨੇ। ਬਾਰ੍ਹਵੀਂ ਕਲਾਸ ਦੇ ਵਿਦਿਆਰਥੀਆਂ ਦੇ ਪ੍ਰੀ ਬੋਰਡਸ ਜਿਹੜੇ ਚੱਲਦੇ ਪਏ ਨੇ ਤੇ ਉਸੇ ਦੇ ਵਿੱਚ ਇੱਕ ਐਗਜ਼ਾਮ ਦੇ ਵਿੱਚ ਨੰਬਰ ਘੱਟ ਆਉਣ ਦੇ ਕਾਰਨ ਇੱਕ ਪਾਸੇ ਪਰਿਵਾਰ ਦਾ ਇਹ ਇਲਜ਼ਾਮ ਹੈ ਕਿ ਉਸ ਵਿਦਿਆਰਥੀ ਦੀ, ਮ੍ਰਿਤਕ ਵਿਦਿਆਰਥੀ ਦੀ ਟੀਚਰ ਦਾ ਪਰਿਵਾਰਕ ਮੈਂਬਰਾਂ ਨੂੰ ਫੋਨ ਆਇਆ ਸੀ ਕਿ ਉਸ ਦੇ ਨੰਬਰ ਘੱਟ ਆਏ ਨੇ। ਮ੍ਰਿਤਕ ਬੱਚੇ ਦੇ ਪਿਤਾ ਦਾ ਕਹਿਣਾ ਹੈ ਕਿ ਤਿੰਨ ਵਜੇ ਸਕੂਲ ਫੋਨ ਕਰਦਾ ਹੈ ਤੇ ਛੇ ਵਜੇ ਇਹ ਖਬਰ ਆ ਜਾਂਦੀ ਹੈ ਕਿ ਉਸ ਦੇ ਬੱਚੇ ਦੀ ਲਾਸ਼ ਹੋਸਟਲ ਦੇ ਵਿੱਚੋਂ ਬਰਾਮਦ ਹੋਈ ਹੈ। ਹੈਰਾਨੀ ਦੀ ਗੱਲ ਹੈ, ਇੱਕ ਪਾਸੇ ਤਾਂ ਬੱਚਿਆਂ ਦੇ ਉੱਤੇ ਪ੍ਰੈਸ਼ਰ ਦੇ ਬਾਰੇ, ਪੜ੍ਹਾਈ ਲਿਖਾਈ ਨੂੰ ਲੈ ਕੇ ਪ੍ਰੈਸ਼ਰ ਦੇ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਨੇ, ਇੱਕ ਪਾਸੇ ਨਵੇਂ ਕਾਨੂੰਨ ਦੇ ਤਹਿਤ ਪ੍ਰੈਸ਼ਰ ਵੱਧ ਨਾ ਹੋਣ ਵਾਸਤੇ ਬੱਚਿਆਂ ਨੂੰ ਟਿਊਸ਼ਨ ਕਲਾਸਿਸ ਦੇ ਵਿੱਚ ਨਾ ਭੇਜਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਉੱਥੇ ਹੀ ਲਗਾਤਾਰ ਇਹੋ ਜਿਹੇ ਮਾਮਲੇ ਦੁਬਾਰਾ ਸਾਹਮਣੇ ਆ ਰਹੇ ਨੇ ਜਿੱਥੇ ਵਿਦਿਆਰਥੀਆਂ ਨੂੰ ਡਿਪਰੈਸ਼ਨ ਹੋ ਰਿਹਾ, ਜਿੱਥੇ ਵਿਦਿਆਰਥੀ ਪੜ੍ਹਾਈ ਦੇ ਪ੍ਰੈਸ਼ਰ ਦੇ ਥੱਲੇ ਦੱਬੇ ਹੋਏ ਨੇ। ਖੈਰ, ਇਹ ਤਾਂ ਇੱਕ ਪਹਿਲੂ ਹੈਗਾ ਆ ਕਿ ਉਸ ਨੂੰ ਪੜ੍ਹਾਈ ਦਾ ਪ੍ਰੈਸ਼ਰ ਸੀਗਾ, ਪਰ ਅਜੇ ਤੱਕ ਪਰਿਵਾਰਕ ਮੈਂਬਰਾਂ ਦਾ ਇਹ ਦਾਅਵਾ ਹੈਗਾ ਕਿ ਉਹ ਨਹੀਂ ਜਾਣਦੇ ਕਿ ਉਸ ਬੱਚੇ ਦੇ ਨਾਲ ਹੋਇਆ ਕੀ ਹੈ। ਦਰਅਸਲ ਇਸ Meritorious School ਦੇ ਹੋਸਟਲ ਦੇ ਵਿੱਚ ਇਹ ਲਾਸ਼ ਬਰਾਮਦ ਹੋਈ ਹੈ। ਇਹ ਜਿਹੜਾ ਨੌਜਵਾਨ ਹੈਗਾ, ਇਹ ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਹੈਗਾ ਔਰ ਬਾਰ੍ਹਵੀਂ ਕਲਾਸ ਦੇ ਪ੍ਰੀ ਬੋਰਡਸ ਨੂੰ ਲੈ ਕੇ ਵਿਵਾਦ ਫਿਲਹਾਲ ਦੱਸਿਆ ਜਾ ਰਿਹਾ। ਮੌਕੇ ਤੇ ਪੁਲਿਸ ਪਹੁੰਚਦੀ ਹੈ। ਹਾਲਾਂਕਿ ਪਰਿਵਾਰ ਦਾ ਇਹ ਦਾਅਵਾ ਆ ਕਿ ਸਕੂਲ ਦੇ ਵੱਲੋਂ ਉਹਨਾਂ ਦੇ ਬੱਚੇ ਦੀ ਮੌਤ ਦੇ ਬਾਰੇ ਕੁਝ ਵੀ ਨਹੀਂ ਦੱਸਿਆ ਗਿਆ, ਕੁਝ ਵੀ ਪੁਖਤਾ ਜਾਣਕਾਰੀ ਨਹੀਂ ਦਿੱਤੀ ਗਈ, ਇਹ ਪਰਿਵਾਰ ਇਲਜ਼ਾਮ ਲਗਾ ਰਿਹਾ ਆ। ਔਰ ਜ਼ਰੂਰ ਇਹ ਦੱਸਦਾ ਪਿਆ ਹੈ ਕਿ ਉਹਨਾਂ ਦੀ ਗੱਲ ਆਪਣੇ ਬੱਚੇ ਦੇ ਨਾਲ ਹੋਈ ਸੀ, ਥੋੜ੍ਹੀ ਦੇਰ ਪਹਿਲਾਂ ਹੀ ਅਜੇ ਗੱਲ ਹੋਈ ਸੀ ਤੇ ਛੇ ਵਜੇ ਫੋਨ ਆ ਜਾਂਦਾ ਹੈ ਕਿ ਉਹਨਾਂ ਦੇ ਬੱਚੇ ਦੀ ਲਾਸ਼ ਬਰਾਮਦ ਹੋਈ ਹੈ। ਪਰਿਵਾਰ ਇਸ ਵੇਲੇ ਸਦਮੇ ਦੇ ਵਿੱਚ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਬੱਚੇ ਦੇ ਪਿਤਾ ਜਾਣਕਾਰੀ ਸਾਂਝੀ ਕਰਦੇ ਨਜ਼ਰ ਆ ਰਹੇ ਨੇ, ਪਰ ਹੈਰਾਨੀ ਦੀ ਗੱਲ ਹੈ, ਹੋਸਟਲ ਦੇ ਵਿੱਚ ਇੱਕ ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਆਪਣੇ ਆਪ ਨੂੰ ਫਾਹਾ ਲਗਾ ਗਿਆ ਔਰ ਪ੍ਰੀ ਬੋਰਡਸ ਦਾ ਟਾਈਮ ਚੱਲਦਾ ਪਿਆ, ਉਸ ਦੌਰਾਨ ਇਹ ਸਭ ਕੁਝ ਵਾਪਰਿਆ। ਹੈਰਾਨੀ ਦੀ ਗੱਲ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਫਿਲਹਾਲ ਇਹ ਸਕੂਲ ਵਿਵਾਦਾਂ ਦੇ ਵਿੱਚ ਦੁਬਾਰਾ ਆ ਗਿਆ। Meritorious School ਘਾਬਦਾ ਦਾ Meritorious School ਖਾਸ ਕਰਕੇ ਇਸ ਕਰਕੇ ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਜ਼ਹਿਰੀਲਾ ਖਾਣਾ ਖਾਣ ਕਾਰਨ ਕਈ ਬੱਚੇ ਇਸ Meritorious School ਦੇ ਹਸਪਤਾਲ 'ਚ ਦਾਖਲ ਕਰਵਾਉਣੇ ਪੈ ਗਏ ਸੀ। ਇਹ ਤਾਂ ਪੁਰਾਣਾ ਮਾਮਲਾ ਸੀ ਜਿਸ ਉੱਤੇ ਵਿਵਾਦ ਖਾਸਾ ਭਖਿਆ ਸੀ, ਪਰ ਇਸੇ ਸਕੂਲ ਦਾ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ ਜਦੋਂ ਇਸ ਸਕੂਲ ਦਾ ਇੱਕ ਵਿਦਿਆਰਥੀ ਹੋਸਟਲ ਦੇ ਰੂਮ ਦੇ ਵਿੱਚ ਜਾ ਕੇ ਤੇ ਫਾਹਾ ਲਗਾ ਗਿਆ। ਖੈਰ, ਪਿੱਛੇ ਪਰਿਵਾਰ ਰੋਂਦਾ ਤੇ ਵਿਲਕਦਾ ਆਪਣੇ ਪੁੱਤਰ ਦੇ ਲਈ ਇਨਸਾਫ ਮੰਗ ਰਿਹਾ ਹੈ। ਪੁੱਤਰ ਦੀ ਲਾਸ਼ ਨੂੰ ਸਿਵਲ ਹਸਪਤਾਲ ਦੇ ਮੋਰਚਰੀ ਦੇ ਵਿੱਚ ਰੱਖਿਆ ਗਿਆ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਦਾ ਬਿਆਨ ਸਾਹਮਣੇ ਆਇਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਆਪਣੇ ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਹੋਸਟਲ ਦੇ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਔਰ ਨਾਲ ਦੀ ਨਾਲ ਪੁਲਿਸ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਸੀ, ਆਓ ਸੁਣਾ ਦਿੰਦੇ।
ਮੈਨੂੰ ਕੀ ਪਤਾ ਉਹਨੇ ਸੁਸਾਈਡ ਕਰਿਆ ਕਿ ਉਹਦੇ ਨਾਲ ਕੋਈ ਧੱਕਾ ਹੋਇਆ ਜੀ, ਮੈਨੂੰ ਦੱਸ ਤਾਂ ਦਿਓ।
ਠੀਕ ਹੈ ਜੀ।
ਮੇਰਾ ਕਿਸੇ ਤਰ੍ਹਾਂ ਦਾ ਬੇਟਾ ਮਰੋ, ਮੇਰਾ ਘਰ ਲੁੱਟ ਗਿਆ।
ਤੁਹਾਡਾ ਮੁੰਡਾ ਸੀ ਜੀ?
ਮੇਰਾ ਮੁੰਡਾ ਸੀ ਸਾਨੂੰ।
ਤੁਹਾਡਾ ਕਦੋਂ ਆਖਰੀ ਵਾਰ ਗੱਲ ਹੋਈ ਹੈ?
ਮੈਨੂੰ ਚ- ਮੇਰੇ ਨਾਲ ਤੀ- ਤਿੰਨ ਵਜੇ ਮੈਡਮ ਨੇ, ਮੈਡਮ ਕਹਿੰਦੀ ਸੀ ਇਹ ਪੜ੍ਹਦਾ ਨਹੀਂ। ਮੈਂ ਕੋਈ ਨਹੀਂ, ਪੜ੍ਹ ਲੂਗਾ।
ਹੂੰ ਹੂੰ
ਕਦੇ ਇੱਕ ਪੇਪਰ ਚ ਨੰਬਰ ਘੱਟ ਨੇ, ਮੈਂ ਇਹਨੂੰ ਮਾਰਨਾ ਨਹੀਂ, ਨਹੀਂ ਮੈਨੂੰ ਘਰੇ ਭੇਜੂਗੇ, ਇਹ ਧਮਕੀ ਮਾਰੇ।
ਹੂੰ ਹੂੰ
ਮੈਂ ਜੀ ਨਾ ਘਰੇ ਭੇਜੋ, ਨਾ ਇਹਨੂੰ ਮਾਰਿਓ, ਕੁਛ ਨਾ ਕਰਿਓ ਇਹਨੂੰ, ਕੋਈ ਗੱਲ ਨਹੀਂ ਜੀ, ਪੜ੍ਹ ਲੂਗਾ।
ਹੂੰ ਹੂੰ
ਜੇ ਇੱਕ ਇੱਕ ਪੇਪਰ ਚੋਂ ਘੱਟ ਨੰਬਰ ਨੇ ਕੋਈ ਨੂੰ, ਮੈਂ ਇੱਕ ਗੱਲ ਕਰੀ, ਮੈਂ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕੋਈ ਨਾ ਬੇਟਾ ਪੜ੍ਹ ਲੈ, ਤੈਨੂੰ ਪੜ੍ਹ ਲੈ ਭੇਜਿਆ ਮੈਨੂੰ ਉਰੇ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਛੇ ਵਜੇ ਫੋਨ ਕਰਦੇ ਸੀ, ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ। ਮੈਨੂੰ ਦੱਸੋ ਕਿੱਥੇ ਜਾਣਾ?
ਕੋਈ ਬੱਚੇ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਕੀਤੀ
ਮਤਲਬ ਨਹੀਂ,
ਨਹੀਂ ਜੀ ਨਹੀਂ, ਪਹਿਲਾਂ
ਸੀ ਕਿ ਵੀ
ਸਾਰੇ
ਕਦੇ ਨਹੀਂ ਜੀ, ਉਹ
ਮੈਨੂੰ
ਪਿੰਡ ਚ ਰਿਕਾਰਡ ਹੈ ਜੀ
ਨਹੀਂ, ਪਹਿ-
ਬਹੁਤ
ਕੋਈ
ਪਹਿਲਾਂ ਕਦੇ ਪਹਿਲਾਂ ਕਦੇ ਸਕੂਲ ਵੱਲੋਂ ਕੰਪਲੀਟ ਕੀਤੀ
ਨਰਮ ਸੀਗਾ ਜੀ।
ਮਤਲਬ ਹੀ ਨਹੀਂ।
ਗਈ ਹੈ ਜਾਂ ਤੁਹਾਡੇ ਬੱਚੇ ਨੇ ਕਿਹਾ ਵੀ ਸਕੂਲ ਵੱਲੋਂ ਪ੍ਰੈਸ਼ਰ ਬਣਾਇਆ ਜਾਂਦਾ?
ਕੁਛ ਨਹੀਂ ਕਿਹਾ। ਸਕੂਲ ਸਕੂਲ ਇਹ ਕਹਿੰਦਾ, ਇਹਨੂੰ ਕਹਿੰਦਾ ਥੋੜਾ ਘੱਟ ਪੜ੍ਹਦਾ ਜੀ। ਮੈਂ ਕੋਈ ਨਾ ਜੀ, ਪੜ੍ਹ ਲੂਗਾ, ਜਿੰਨਾ ਕੁ ਪੜ੍ਹ ਲੂਗਾ ਪੜ੍ਹ ਲੂਗਾ। ਮੈਨੂੰ ਮੇਰਾ ਜਵਾਕ ਦੇ ਦੋ ਚਾਰ ਮਹੀਨੇ ਦੇ ਪੂਰੇ ਹੋ ਜਾਣਗੇ। ਤਿੰਨ ਵਜੇ ਮੇਰੇ ਨਾਲ ਗੱਲ ਕਰਦੇ ਨੇ, ਛੇ ਵਜੇ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ।
ਬਾਈ ਜੀ ਜਿਹੜੇ ਬੱਚੇ ਬਾਈ ਜੀ ਜੇ-
ਮੈਨੂੰ ਸੰਤੁਸ਼ਟੀ ਤਾਂ ਦਵਾਓ ਕਿਸੇ ਤਰ੍ਹਾਂ।
ਕਲਾਸ
ਨਹੀਂ, ਫਿਲਹਾਲ ਕੋਈ ਸੁਸਾਈਡ ਨੋਟ ਵਗੈਰਾ ਨਹੀਂ ਮਿਲਿਆ ਹੈਗਾ ਤੇ ਉਹ ਅਸੀਂ ਦੇਖਿਆ ਇੱਕ ਵਾਰ ਉਹਦੇ ਸਾਰੇ, ਕਿਉਂਕਿ ਹੋਸਟਲ ਜਿਹੜਾ ਰੂਮ ਹੈਗਾ ਉਹਦੇ ਵਿੱਚ ਚੈੱਕ ਕਰਕੇ ਦੇਖਿਆ, ਫਿਲਹਾਲ ਕੋਈ ਨੋਟ ਵਗੈਰਾ ਨਹੀਂ ਮਿਲਿਆ ਹੈਗਾ।
ਕੀ ਇਕੱਲਾ ਹੀ ਰਹਿੰਦਾ ਸੀ ਰੂਮ ਦੇ ਵਿੱਚ ਜਾਂ ਕੋਈ ਰੂਮਮੇਟ ਵੀ ਸੀਗਾ ਇਹਦੇ ਨਾਲ?
ਨਹੀਂ, ਵੈਸੇ ਤਾਂ ਰੂਮਮੇਟਸ ਹੈਗੇ ਨੇ, ਬਟ ਬੱਚੇ Pre board ਦੀਆਂ ਛੁੱਟੀਆਂ ਵਗੈਰਾ ਹੋਣ ਕਰਕੇ ਵਿੱਚੋਂ ਗਏ ਹੋਏ ਨੇ। ਇਹਨਾਂ ਦਾ ਐਗਜ਼ਾਮ ਸੀਗਾ, ਇਸ ਕਰਕੇ ਰੁਕੇ ਹੋਏ ਸੀ ਕੁਝ ਬੱਚੇ।
ਸਰ, ਤੁਸੀਂ ਜਾਂਚ ਕਰ ਰਹੇ ਹੋ, ਹੋਸਟਲ ਵਾਰਡਨ ਨੇ ਕੋਈ ਦੱਸਿਆ ਹੋਵੇ ਕਿ ਕਿਸ ਤਰ੍ਹਾਂ ਕੀ ਗੱਲ ਗੱਲਬਾਤ?
ਜੀ, ਉਹਨਾਂ ਨੇ ਦੱਸਿਆ ਕਿ ਅ, ਆਪਣਾ ਉਹੀ ਐਗਜ਼ਾਮ ਵਗੈਰਾ ਚੱਲ ਰਹੇ ਨੇ ਤੇ ਕਿਸੇ ਐਗਜ਼ਾਮ ਦੇ ਵਿੱਚ ਨੰਬਰ ਵਗੈਰਾ ਘੱਟ ਆਏ ਹੋਣੇ ਤੇ ਉਸ ਕਰਕੇ ਉਹ ਗੱਲ ਜਿਹੜੀ ਹੋਈ।
ਤੇ ਹੁਣ ਬੋਡੀ ਨੂੰ ਕਿੱਥੇ?
ਬੋਡੀ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਰੱਖੀ ਗਈ ਹੈ ਜੀ। ਉਹ ਤੋਂ ਬਾਅਦ ਸਟੇਟਮੈਂਟ ਲੈ ਕੇ ਤੇ ਫਿਰ ਜਿਹੜੀ ਬਣਦੀ ਕਾਰਵਾਈ ਹੋਊ।
Subscribe to One India channel and never miss an update.